ਗੁਰਾਇਆ ਵਿਖੇ ਮੋਬਾਈਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ, ਸੁਖਵੀਰ ਸਿੰਘ ਨੂੰ ਵਾਈਸ ਪ੍ਰਧਾਨ, ਅਜੇ ਕੁਮਾਰ ਸਕੱਤਰ, ਸੁਖਵਿੰਦਰ ਸਿੰਘ ਜੁਆਇੰਟ ਸਕੱਤਰ, ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ। ਇਸ ਮੌਕੇ ਗਗਨਦੀਪ ਨੇ ਕਿਹਾ, ਕਿਸੇ ਵੀ ਮੋਬਾਈਲ ਫੋਨ ਵੇਚਣ ਵਾਲੇ ਜਾਂ ਮੋਬਾਈਲ ਫੋਨ ਰਿਪੇਅਰ ਕਰਨ ਵਾਲੇ ਨੂੰ ਜੇਕਰ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰਨ। ਉਨ੍ਹਾਂ ਕਿਹਾ, ਇਸ ਸਾਲ ਗਰਮੀ ਦੀਆਂ ਛੁੱਟੀਆਂ 27, 28, 29 ਜੂਨ ਨੂੰ ਕੀਤੀਆਂ ਜਾਣਗੀਆਂ। 3 ਦਿਨ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਆਪਣੇ ਵੀਰ ਗੁਰਾਇਆਂ ਤੋਂ ਜਿੰਨੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ, ਉਹ ਸਾਰਿਆਂ ਦੀ ਇੱਕ ਯੂਨੀਅਨ ਬਣਾਈ ਆ, ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ। ਤੇ ਉਹਦੇ 'ਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ, ਉਹਦੇ ਬਾਰੇ ਚਰਚੇ ਕੀਤੇ ਗਏ। ਤੇ ਹੋਰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ, ਉਹਦਾ ਸਾਰਿਆਂ ਦਾ ਮਤਲਬ ਕੋਈ ਦਿੱਕਤ ਆਊਗੀ ਤਾਂ ਕੋਈ ਹੱਲ ਹੋ ਜਾਊਗਾ। ਤੇ ਉਹਦੇ 'ਚ ਕੀ ਸੀਗਾ, ਤੇ ਆਪਣੇ ਗਗਨ ਮੋਬਾਈਲ ਗੁਰਾਇਆਂ ਤੋਂ ਪ੍ਰਧਾਨ ਚੁਣੇ ਗਏ ਜੀ। ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਗੁਰਾਇਆਂ ਤੋਂ, ਤੇ ਮੈਂ ਵਾਈਸ ਪ੍ਰਧਾਨ, ਤੇ ਖਾਲਸਾ ਮੋਬਾਈਲ ਤੋਂ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ, ਤੇ ਸ਼ਿਵਾ ਟੈਲੀਕਾਮ ਗੁਰਾਇਆਂ ਰੁੜਕਾ ਖੁਰਦ, ਇਹ ਭਾਜੀ ਹੁਣੀ ਵਾਈਸ ਜੁਆਇੰਟ ਸੈਕਟਰੀ, ਤੇ ਅਜੇ ਟੈਲੀਕਾਮ ਇਹ ਭਾਜੀ ਹੁਣੀ ਆਪਣੇ ਇਹ ਸੈਕਟਰੀ ਸਾਹਿਬ। ਤੇ ਆਪਾਂ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ। ਕਿਸੇ ਮੇਰੇ ਭਰਾ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਤਲਬ ਸਾਰਿਆਂ ਨੂੰ ਕੰਟੈਕਟ ਕਰ ਸਕਦਾ। ਧੰਨਵਾਦ ਜੀ।
ਇੱਕ ਮੀਟਿੰਗ ਕੀਤੀ ਹੈ, ਜਿਸ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ। ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ, ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ। ਤੇ ਇਸ ਮੀਟਿੰਗ ਵਿੱਚ ਅਹਿਮ ਇੱਕ ਫੈਸਲਾ ਲਿਆ ਗਿਆ ਹੈ, 27, 28, 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ, ਜੋ ਕਿ ਅੱਗੇ ਵੀ ਗੁਰਾਇਆ ਸ਼ਹਿਰ ਸਾਰਾ ਬੰਦ ਰਹਿੰਦਾ ਹੈ। ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ।